ਸਵਾਗਤ ਹੈ ਤੁਹਾਡਾ ਆਪਣੇ ਚੈਨਲ PANjABSingh ਤੇ। ਅੱਜ ਗੱਲਬਾਤ ਕਰਾਂਗੇ ਚਮਕੌਰ ਦੀ ਲੜਾਈ ਦੀ ਅੰਤਿਮ ਸ਼ਹੀਦ ਬੀਬੀ ਹਰਸ਼ਰਨ ਕੌਰ ਜੀ ਬਾਰੇ। ਕੀ ਸੀ ਉਹਨਾਂ ਦਾ ਜੀਵਨ, ਕਿੱਥੇ ਉਹਨਾਂ ਦਾ ਜਨਮ ਹੋਇਆ। ਸੋ ਆਓ ਚੱਲਦੇ ਹਾਂ। ਬੀਬੀ ਹਰਸ਼ਰਨ ਕੌਰ ਇੱਕ ਸਿੱਖ ਸ਼ਹੀਦ ਸੀ, ਜਿਸ ਨੂੰ ਚਮਕੌਰ ਦੀ ਲੜਾਈ ਤੋਂ ਬਾਅਦ ਦਸਵੇਂ ਗੁਰੂ ਸ੍ਰੀ gurugobindsinghji ਦੇ ਦੋ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਦੇ ਸਮੇਂ ਮੁਗਲ ਸਿਪਾਹੀਆਂ ਦੁਆਰਾ ਸਤਾਰਾਂ ਸੌ ਪੰਜ ਵਿੱਚ ਮਾਰ ਦਿੱਤਾ ਗਿਆ ਸੀ। ਉਹ ਰਾਏਪੁਰ ਰਾਣੀ ਦੀ ਰਹਿਣ ਵਾਲੀ ਸੀ, ਜੋ ਕਿ ਚਮਕੌਰ ਸਾਹਿਬ ਤੋਂ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਚਮਕੌਰ ਦੀ ਜੰਗ ਵਿੱਚ gurugobindsinghji ਦੇ ਦੋ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਪੰਜ ਪਿਆਰੇ ਨੇ ਗੁਰੂ ਸਾਹਿਬ ਜੀ ਨੂੰ ਚਮਕੌਰ ਛੱਡਣ ਦਾ ਹੁਕਮ ਦਿੱਤਾ, ਕਿਉਂਕਿ ਪੰਥ ਨੂੰ ਅਜੇ ਵੀ ਉਹਨਾਂ ਦੀ ਬਹੁਤ ਲੋੜ ਸੀ। ਗੁਰੂ ਜੀ ਨੇ ਇਹ ਹੁਕਮ ਮੰਨ ਲਿਆ ਅਤੇ ਤਿੰਨ ਹੋਰ ਸਿੰਘਾਂ ਨਾਲ ਚਮਕੌਰ ਸਾਹਿਬ ਨੂੰ ਛੱਡ ਦਿੱਤਾ। ਜਦੋਂ ਗੁਰੂ ਜੀ ਖਰੌੜ ਨਾਮਕ ਪਿੰਡ ਪਹੁੰਚੇ ਤਾਂ ਗੁਰੂ ਸਾਹਿਬ ਜੀ ਬੀਬੀ ਹਰਸ਼ਰਨ ਕੌਰ ਜੀ ਨੂੰ ਮਿਲੇ, ਜੋ ਕਿ ਅੰਮ੍ਰਿਤਧਾਰੀ ਸੀ। ਉਹਨਾਂ ਨੇ ਗੁਰੂ ਜੀ ਨੂੰ ਉਹ ਸਭ ਕੁਝ ਦੱਸਣ ਲਈ ਕਿਹਾ ਜੋ ਵਾਪਰਿਆ ਸੀ। ਜਦੋਂ ਗੁਰੂ ਜੀ ਨੇ ਉਹਨਾਂ ਨੂੰ ਚਮਕੌਰ ਵਿੱਚ ਕੀ ਵਾਪਰਿਆ ਸੀ ਅਤੇ ਉਹਨਾਂ ਦੇ ਸਿੰਘਾਂ ਨੇ ਸ਼ਹੀਦੀ ਕਿਵੇਂ ਪ੍ਰਾਪਤ ਕੀਤੀ ਸੀ ਬਾਰੇ ਦੱਸਿਆ, ਤਾਂ ਬੀਬੀ ਜੀ ਨੇ ਫੈਸਲਾ ਕੀਤਾ ਕਿ ਉਹ ਸਾਹਿਬਜ਼ਾਦਿਆਂ ਅਤੇ ਬਾਕੀ ਸ਼ਹੀਦਾਂ ਦੀਆਂ ਦੇਹਾਂ ਦਾ ਸੰਸਕਾਰ ਕਰਨ ਲਈ ਚਮਕੌਰ ਸਾਹਿਬ ਜਾਣਗੇ। ਬੀਬੀ ਹਰਸ਼ਰਨ ਕੌਰ ਨੇ ਆਪਣੇ ਆਪ ਨੂੰ ਇੱਕ ਮੁਸਲਿਮ ਔਰਤ ਦਾ ਭੇਸ ਦਿੱਤਾ ਅਤੇ ਆਪਣੀ ਕਿਰਪਾਨ ਨੂੰ ਆਪਣੇ ਕੱਪੜਿਆਂ ਵਿੱਚ ਲੁਕੋ ਲਿਆ। ਫਿਰ ਚਮਕੌਰ ਵੱਲ ਚਾਲੇ ਪਾਏ। ਜਦੋਂ ਬੀਬੀ ਜੀ ਚਮਕੌਰ ਪਹੁੰਚੇ ਤਾਂ ਹਨੇਰਾ ਹੋ ਚੁੱਕਾ ਸੀ। ਉਸਨੇ ਦੇਖਿਆ ਕਿ ਮੁਗਲ ਸਿਪਾਹੀ ਸੁੱਤੇ ਪਏ ਹਨ, ਕਿਉਂਕਿ ਉਹ ਮੁਗਲਾਂ ਦੀਆਂ ਲਾਸ਼ਾਂ ਨੂੰ ਦਫਨਾਉਣ ਤੋਂ ਬਾਅਦ ਥੱਕ ਟੁੱਟ ਗਏ ਸਨ। ਤੇ ਬੀਬੀ ਜੀ ਨੇ ਸਿੰਘਾਂ ਦੀਆਂ ਲਾਸ਼ਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਆਸਾਨੀ ਨਾਲ ਮੁਗਲ ਅਤੇ ਸਿੱਖਾਂ ਵਿੱਚ ਫਰਕ ਸਮਝ ਸਕਦੇ ਸਨ, ਕਿਉਂਕਿ ਸਿੱਖਾਂ ਨੇ gurugobindsinghji ਦਾ ਜੋ ਬਖਸ਼ਿਆ ਬਾਣਾ ਉਹ ਪਾਇਆ ਹੋਇਆ ਸੀ ਅਤੇ ਦਸਤਾਰ ਪਹਿਨੀ ਹੋਈ ਸੀ। ਲਾਸ਼ਾਂ ਇਕੱਠੀਆਂ ਕਰਦੇ ਸਮੇਂ ਬੀਬੀ ਹਰਸ਼ਰਨ ਕੌਰ ਉਦਾਸ ਮਹਿਸੂਸ ਕਰਨ ਲੱਗੀ। ਜਿੰਨੀਆਂ ਲਾਸ਼ਾਂ ਉਸਨੇ ਇਕੱਠੀਆਂ ਕੀਤੀਆਂ, ਉਨਾ ਹੀ ਉਸਨੂੰ ਉਦਾਸ ਮਹਿਸੂਸ ਹੋਇਆ, ਕਿਉਂਕਿ ਬੀਬੀ ਹਰਸ਼ਰਨ ਕੌਰ ਉਦਾਸ ਨਹੀਂ ਸਨ, ਕਿਉਂਕਿ ਉਹ ਸਿੰਘ ਸ਼ਹੀਦ ਹੋ ਗਏ ਸਨ। ਉਹ ਸਿੰਘਾਂ ਲਈ ਖੁਸ਼ ਸੀ, ਕਿਉਂਕਿ ਉਹਨਾਂ ਨੇ gurugobindsinghji ਲਈ ਆਪਣੀ ਜਾਨ ਤੱਕ ਵਾਰ ਦਿੱਤੀ ਸੀ। ਉਸਦੇ ਉਦਾਸ ਹੋਣ ਦਾ ਕਾਰਨ ਇਹ ਸੀ ਕਿ ਉਸ ਨੂੰ ਪਤਾ ਸੀ ਕਿ ਜਦੋਂ ਚਮਕੌਰ ਸਾਹਿਬ ਦੀ ਲੜਾਈ ਹੋਈ ਤਾਂ ਉਸ ਦਾ ਪਤੀ ਭਾਈ ਪ੍ਰੀਤਮ ਸਿੰਘ ਵੀ ਚਮਕੌਰ ਵਿਖੇ ਹੀ ਸੀ।
ਉਹ ਆਪਣੇ ਪਤੀ ਦੀ ਲਾਸ਼ ਮਿਲਣ ਦੀ ਉਮੀਦ ਕਰ ਰਹੀ ਸੀ। ਉਸਨੇ ਭਾਲ ਕੀਤੀ ਅਤੇ ਖੋਜ ਕੀਤੀ ਅਤੇ ਸੋਚਣ ਲੱਗੀ ਕਿ ਉਸਦਾ ਪਤੀ ਡਰਪੋਕਾਂ ਵਾਂਗ ਸ਼ਾਇਦ ਲੜਾਈ ਵਿੱਚੋਂ ਭੱਜ ਗਿਆ। ਉਹ ਰੋਣ ਲੱਗ ਪਈ। ਹਾਲਾਂਕਿ ਆਖਰਕਾਰ ਉਸ ਨੂੰ ਇੱਕ ਹੋਰ ਲਾਸ਼ ਮਿਲੀ। ਉਸਨੇ ਚਿਹਰੇ ਵੱਲ ਦੇਖਿਆ ਤੇ ਅਚਾਨਕ ਉਦਾਸੀ ਦੇ ਹੰਝੂ ਖੁਸ਼ੀ ਦੇ ਹੰਝੂਆਂ ਵਿੱਚ ਬਦਲ ਗਏ, ਕਿਉਂਕਿ ਉਸਨੇ ਵੇਖਿਆ ਕਿ ਇਹ ਉਸਦਾ ਪਤੀ ਸੀ। ਉਸ ਸਮੇਂ ਉਸ ਨੂੰ ਪਤਾ ਲੱਗਾ ਕਿ ਉਸਦਾ ਪਤੀ ਸੱਚਖੰਡ ਵਿੱਚ। ਇਸ ਤੋਂ ਬਾਅਦ ਸਾਰੀਆਂ ਲਾਸ਼ਾਂ ਨੂੰ ਇਕੱਠੀਆਂ ਕਰਨ ਉਪਰੰਤ ਬੀਬੀ ਹਰਸ਼ਰਨ ਕੌਰ ਨੇ ਅਰਦਾਸ ਕੀਤੀ। ਉਸਨੇ ਫਿਰ ਲੱਕੜ ਦੇ ਟੁਕੜੇ ਚੁੱਕੇ ਅਤੇ ਸ਼ਹੀਦਾਂ ਦਾ ਸੰਸਕਾਰ ਕੀਤਾ। ਮੁਗਲ ਸਿਪਾਹੀ ਜਾਗ ਪਏ ਅਤੇ ਅੱਗ ਨੂੰ ਵੇਖ ਕੇ ਉਸ ਵੱਲ ਭੱਜੇ। ਉਹਨਾਂ ਨੇ ਬੀਬੀ ਜੀ ਨੂੰ ਦੇਖਿਆ ਅਤੇ ਉਹਨਾਂ ਨੂੰ ਪੁੱਛਿਆ ਕਿ ਉਹ ਕੌਣ ਹੈ ਅਤੇ ਕੀ ਚਾਹੁੰਦੀ ਹੈ। ਉਸਨੇ ਜਵਾਬ ਦਿੱਤਾ, ਮੈਂ gurugobindsinghji ਦੀ ਬੇਟੀ ਹਾਂ ਅਤੇ ਆਪਣੇ ਭਰਾਵਾਂ ਦਾ ਸੰਸਕਾਰ ਕਰਨ ਆਈ ਹਾਂ। ਮੁਗਲ ਸਿਪਾਹੀਆਂ ਨੂੰ ਬਾਦਸ਼ਾਹ ਨੂੰ ਦਿਖਾਉਣ ਅਤੇ ਇਨਾਮ ਇਕੱਠਾ ਕਰਨ ਲਈ ਸਿੰਘਾਂ ਦੀਆਂ ਲਾਸ਼ਾਂ ਦੀ ਲੋੜ ਸੀ। ਬੀਬੀ ਜੀ ਨੇ ਅਜਿਹਾ ਨਹੀਂ ਹੋਣ ਦਿੱਤਾ। ਮੁਗਲਾਂ ਨੇ ਬੀਬੀ ਜੀ ਤੇ ਹਮਲਾ ਕਰਨ ਦਾ ਫੈਸਲਾ ਕੀਤਾ, ਪਰ ਬੀਬੀ ਜੀ ਨੇ ਜਵਾਬੀ ਕਾਰਵਾਈ ਕੀਤੀ। ਕਈ ਮੁਗਲਾਂ ਨੂੰ ਮਾਰਨ ਤੋਂ ਬਾਅਦ ਬੀਬੀ ਜੀ ਜ਼ਖਮੀ ਹੋਏ। ਦੋ ਮੁਗਲ ਸਿਪਾਹੀਆਂ ਨੇ ਫਿਰ ਉਸ ਦੀ ਜ਼ਖਮੀ ਲਾਸ਼ ਨੂੰ ਚੁੱਕ ਕੇ ਅੱਗ ਵਿੱਚ ਪਾ ਦਿੱਤਾ। ਬੀਬੀ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਅਤੇ ਸੱਚਖੰਡ ਵਿੱਚ ਆਪਣੇ ਭਰਾਵਾਂ ਨਾਲ ਮਿਲ ਗਏ। ਸੋ ਇਹ ਸੀ ਚਮਕੌਰ ਸਾਹਿਬ ਦੀ ਲੜਾਈ ਦੀ ਆਖਰੀ ਸ਼ਹੀਦ ਬੀਬੀ ਹਰਸ਼ਰਨ ਕੌਰ। ਤੁਹਾਨੂੰ ਉਹਨਾਂ ਦੀ ਜੀਵਨੀ ਤੋਂ ਕੀ ਸਿੱਖਣ ਨੂੰ ਮਿਲਿਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।